ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਬਾਈ ਜੀ ਮੰਡੀ ਧਨੌਲਾ, 11/11/2025 ਨੂੰ ਲੱਗੀ ਹੋਈ ਆ। ਉਹ ਚੰਗੀਆਂ ਮੱਝਾਂ ਇੱਥੇ ਮੋੜ ਲਿਆ ਬਾਈ, ਟੌਪ ਦੇ ਨਗੀਨੇ ਮੱਝਾਂ ਪਹੁੰਚੀਆਂ ਹੋਈਆਂ ਤੇ ਬਾਈ ਬੂਰੀ ਮੱਝ ਲੈ ਕੇ ਆਏ ਆ। ਚੰਗੀ ਸਿੰਗਾਰੀ ਹੋਈ ਆ, ਗਾਨੀ ਪਾਈ ਹੋਈ ਆ, ਬਹੁਤ ਵਧੀਆ ਵਧੀਆ ਚੰਗੀ। ਹੋਰ ਮਣੀ?
ਠੀਕ ਠਾਕ।
ਚੰਗੇ ਆਰਡਰ ਰੂਟ ਦੀ ਮੱਝ ਆ। ਥਣਾਂ ਦੀ ਸਪੇਸ ਆ ਜਿਹੜੀ ਬਹੁਤ ਆ ਬਾਈ ਜੀ, ਬਹੁਤ ਵਧੀਆ ਚੰਗੀ ਮੱਝ ਆ। ਮੰਡੀ ਧਨੌਲਾ ਤੇ ਪਹੁੰਚੀ ਹੋਈ। ਬਾਈ ਆਈਂ ਇੱਧਰ ਮਾੜਾ ਜਿਹਾ। ਹਾਂਜੀ ਬਾਈ ਜੀ, ਕੀ ਹਾਲ ਆ?
ਵਧੀਆ ਜੀ, ਵਧੀਆ।
ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਮੱਤੀ ਤੋਂ ਜੀ, ਭੀਖੀ ਲਾਗੇ।
ਜ਼ਿਲ੍ਹਾ ਮਾਨਸਾ।
ਮਾਨਸਾ ਜ਼ਿਲ੍ਹਾ ਜੀ।
ਕਿਹੜੇ ਸੂਏ ਸੂਈ ਮੱਝ ਆਪਣੀ ਇਹ?
ਤੀਜੇ ਸੂਏ ਆ ਜੀ।
ਘਰ ਦੀ ਹੈ, ਵਪਾਰ ਦਾ ਕੰਮ ਆਪਣਾ?
ਨਾ ਨਾ, ਘਰ ਦੀ ਹੈ ਜੀ।
ਤੇ ਕਿੰਨਾ ਕੁ ਦੁੱਧ ਦਿੱਤਾ ਪਿਛਲੇ ਸੂਏ ਨੇ?
ਪਿਛਲੇ ਸੂਏ ਦਿੱਤਾ ਜੀ 15, 15.5 ਲੀਟਰ ਜੀ, 15 ਲੀਟਰ ਖੁੱਲ੍ਹਾ ਹੀ ਦਿੱਤਾ ਜੀ।
ਐਤਕੀ ਕਿੱਥੋਂ ਕੁ ਤੱਕ ਆਸ ਆ?
ਐਤਕੀ ਹੁਣ ਤਿਆਰ ਆ ਜੀ 13.5 ਲੀਟਰ ਦੁੱਧ, 10 ਦਿਨ ਹੋ ਗਏ ਸੂਈ ਨੂੰ।
ਤੇ ਉਹ ਠੰਡੀ ਸੀਲ ਆ, ਘਰੇ ਰੱਖਣੀ ਹੋਵੇ?
ਜਮਾਂ ਠੰਡੀ ਸੀਲ ਆ ਜੀ, ਘਰੂ ਆ ਜੀ।
ਕੀ ਰੇਟ ਕਰਤਾ ਬਾਈ ਸਹੀ ਸੀ ਇਹਦਾ?
ਸਹੀ ਡੇਢ ਕਰਿਆ ਜੀ।
ਛੱਡਣੀ ਕਿੱਥੇ ਤੱਕ ਆ?
ਬਸ ਮਾਣ ਤਾਣ ਹੋ ਜੂ ਜੀ, ਕੋਈ ਗੱਲ ਨਹੀਂ।
ਨੰਬਰ ਬੋਲ ਦਿਓ।
9872825009 ਜੀ।
ਧੰਨਵਾਦ, ਮਿਹਰਬਾਨੀ, ਸ਼ੁਕਰ ਆ। ਬੱਚਾ ਇਹਦੇ ਨਾਲ?
ਹਾਂਜੀ, ਟੀਕੇ ਦਾ ਕੱਟਾ।
ਕਿਹੜੇ ਟੀਕੇ ਦਾ ਪਤਾ ਕੁਛ?
ਹਾਂਜੀ, ਲੌਂਗੋਵਾਲ ਦਾ ਕੁਛ ਨਹੀਂ ਹੈਗਾ ਜਿਹੜਾ ਆਪਣਾ ਗੋਲਡਨ।
ਰਣਜੀਤ ਦਾ ਬੁੱਲ?
ਹਾਂਜੀ ਹਾਂਜੀ।
ਲੌਂਗੋਵਾਲ ਵਾਲੇ ਬੁੱਲ ਦਾ ਬੱਚਾ, ਬਹੁਤ ਕੱਟੀ ਆ, ਕੱਟਾ ਹੈਗਾ, ਬਹੁਤ ਸੋਹਣਾ ਮਗਰ।
ਕੱਟਾ ਜੀ, ਕੱਟਾ।
ਬੂਰੀ ਮੱਝ ਆ ਬਾਈ ਦੀ ਜਾਣਕਾਰੀ ਆਪਾਂ ਲੈ ਲਈ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਲੀ ਨਹੀਂ ਯਾਰ ਹੁਣ ਮਾਲਵੇ ਵਾਲਾ ਮਿਲੀ ਨਹੀਂ।
ਹੈਂ? ਪਿਛਲੀ ਮੰਡੀ ਤੇ ਫਿਰਦਾ ਸੀ ਇੱਥੇ।
ਅੱਛਾ, ਐਤਕੀ ਨਹੀਂ ਆਇਆ।
ਇੱਥੇ
ਨਾ ਉਹਨੇ ਵੀਡੀਓ ਪਾਈ ਆ।
ਉਹ ਨਹੀਂ ਯਾਰ, ਬਹੁਤ ਚੰਗੀਆਂ ਮੱਝਾਂ ਵੱਡੀ ਗਿਣਤੀ ਚ ਮਾਲ ਪਹੁੰਚਿਆ ਹੋਇਆ, ਬਹੁਤ ਹੀ ਵਧੀਆ। ਬਹੁਤ ਵੱਡੇ ਆਪਣੀ ਹੈ ਬਾਈ ਜੀ ਇਹ। ਤੋਰੇਗਾ ਮਾੜੀ ਜੀ। ਬਹੁਤ ਬਾਈ ਚੰਗੇ ਆਰਡਰ ਵਾਲੀ ਮੱਝ ਦਿਖਾਉਣੇ ਆ ਤੁਹਾਨੂੰ ਬਾਈ ਜੀ। ਬਹੁਤ ਸ਼ੌਕੀਨ ਮੱਝ ਮੰਡੀ ਧਨੌਲਾ ਤੇ ਦਿਖਾ ਦਿੰਨੇ ਆ ਤੁਹਾਨੂੰ। ਪਹਿਲਾਂ ਬੂਰੀ ਦੇ ਦਰਸ਼ਨ ਕਰਾਏ ਆ, ਹੁਣ ਦਿਖਾਉਣੇ ਆ ਤੁਹਾਨੂੰ ਬਹੁਤ ਵਧੀਆ ਟੌਪ ਦਾ ਨਗੀਨਾ ਕਾਲੇ ਰੰਗ ਦੀ ਮੱਝ ਸ਼ਿੰਗਾਰੀ ਹੋਈ, ਉੱਤੇ ਹੀ ਵਧੀਆ ਖੁੱਲੇ ਆਰਡਰ ਦੀ ਮੱਝ ਆ ਬਾਈ ਜੀ। ਬੰਨ੍ਹ ਦੇ ਵੀਰੇ। ਗਾਈਆਂ ਵਾਂਗੂ ਆਰਡਰ ਆ ਜਾਵਾਂ, ਬਹੁਤ ਵਧੀਆ।
ਬਹੁਤ ਬਿੱਥੀ ਤੇ ਥਣ ਲੱਗਿਆ ਬਾਈ ਜੀ, ਕਮਾਲ ਦਾ ਆਰਡਰ ਆ। ਆਏਗਾ ਨਾ ਮਾੜਾ ਜਿਹਾ, ਛੱਡ ਦੇ ਮੱਝ ਨੂੰ, ਛੱਡ ਦੇ। ਹਾਂਜੀ ਬਾਈ ਜੀ, ਕੀ ਹਾਲ ਆ?
ਵਧੀਆ ਜੀ ਬਾਈ।
ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਲੇਲ ਖੁਰਦ ਤੋਂ।
ਲੇਲ ਖੁਰਦ, ਜ਼ਿਲ੍ਹਾ ਸੰਗਰੂਰ।
ਸੰਗਰੂਰ ਤੋਂ ਬਾਈ।
ਕਿਹੜੇ ਸੂਏ ਸੂਈ ਹੈ ਮੱਝ ਆਪਣੀ ਇਹ?
ਦੂਜਾ ਸੂਆ।
ਕਿੰਨਾ ਕੁ ਦੁੱਧ ਪਾ ਦੂ ਐਤਕੀ?
ਬਾਈ ਐਤਕੀ ਪਾ ਦੂ 18 19 ਕਿਲੋ।
ਆਪਣਾ ਵਪਾਰ ਦਾ ਕੰਮ ਕਰਦੀ ਆ?
ਨਾ ਨਾ, ਘਰ ਦਾ ਕੰਮ ਆਪਣਾ ਬਾਈ, ਵਪਾਰ ਦਾ ਨਹੀਂ।
ਅੱਛਾ, ਕੀ ਰੇਟ ਕਰਤਾ ਸਹੀ ਸੀ ਫਿਰ ਇਹਦਾ?
2 ਲੱਖ ਹੈ।
ਛੱਡਣੀ ਕਿੱਥੇ ਤੱਕ ਆ?
190 ਦੇ ਦਾਂਗੇ।
190। ਨੰਬਰ ਬੋਲ।
9501700461।
ਆ ਬੱਚਾ ਇਹਦਾ ਮਗਰ।
ਹਾਂ।
ਮੱਝ ਬਾਕੀ ਤੇਰੀ ਦੁੱਧ ਵਾਲੀ ਹੈ ਯਾਰ, ਬਹੁਤ ਵਧੀਆ ਆਰਡਰ ਉਡਰ ਆ, ਚੰਗੀ ਸਪੇਸ ਆ ਬਾਈ ਜੀ। ਜਾਣਕਾਰੀ ਦੇਤੀ ਬਾਈ ਨੇ, ਗੱਲਬਾਤ ਕਰ ਸਕਦੇ ਹੋ। ਤੇ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਭਰਾ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ, ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ। ਤੇ ਸ਼ਹਿਰਾਂ ਦੀਆਂ, ਪਿੰਡਾਂ ਦੀਆਂ, ਮੰਡੀਆਂ ਦੀਆਂ ਵੀਡੀਓ ਸਾਰੀਆਂ ਅਸੀਂ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ। Bega Sidhu Farm ਫੇਸਬੁੱਕ ਤੇ ਪੰਜਾਬੀ 'ਚ ਤੇ YouTube ਤੇ ਅੰਗਰੇਜ਼ੀ 'ਚ ਆ ਬਾਈ ਜੀ। ਬਹੁਤ ਚੰਗੀਆਂ ਮੱਝਾਂ ਮੰਡੀ ਧਨੌਲਾ ਤੇ 11 ਤਰੀਕ ਨੂੰ ਪਹੁੰਚੀਆਂ ਹੋਈਆਂ, 11/11/2025। ਆਪਣੀਆਂ ਜੀ ਇਹ? ਕਿਹੜੇ ਸੂਏ ਸੂਈ ਹੈ ਮੱਝ ਆਪਣੀ ਇਹ? ਦੂਜੇ ਸੂਏ ਸੂਈ ਪਈ ਆ। ਹੈ ਕਿੰਨਾ ਕੁ ਦੁੱਧ ਪਾਊ ਐਤਕੀ? 14 ਕਿਲੋ ਦੁੱਧ ਪਾ ਦੂ ਬਾਈ ਕਹਿੰਦਾ। ਤੇ ਕੀ ਰੇਟ ਕਰਤਾ ਜੀ? 180 ਰੇਟ ਆ। ਮੱਝ ਇਹ ਵੀ ਚੰਗੀ ਆ ਬਹੁਤ। ਆ ਵੀ ਆਪਣੀ ਨਾਲ ਦੀ। ਇਹ ਕਿਹੜੇ ਸੂਏ ਸੂਈ ਆ? ਦੂਜੀ ਇਹ ਸੂਈ ਆ। ਇਹਦਾ ਕੀ ਰੇਟ ਕਰਿਆ? 160 ਇਹਦਾ ਰੇਟ। ਤੇ ਸਾਰੇ ਵੀਰਾਂ ਦਾ ਧੰਨਵਾਦ। ਨਿੱਤ ਨਵੀਆਂ ਵੀਡੀਓ ਦੇਖਣ ਲਈ ਫਿਰ ਕਹਿੰਦੇ ਆ ਬਾਈ ਜੀ, ਪੇਜ ਨੂੰ ਕਰ ਲਓ ਫੋਲੋ। ਸਾਰੀ ਜਾਣਕਾਰੀ ਮੰਡੀਆਂ ਦੀ, ਸ਼ਹਿਰਾਂ ਦੀ, ਪਿੰਡਾਂ ਦੀ ਤੁਹਾਡੇ ਕੋਲੇ ਅਸੀਂ ਘਰੇ ਬੈਠਿਆਂ ਕੋਲੇ ਭੇਜ ਦਿੰਨੇ ਆ। ਤੇ ਜੁੜੇ ਰਹੋ Bega Sidhu Farm ਨਾਲ। ਉਹ ਚੰਗੀ ਝੋਟੀ ਬਾਈ ਆ ਲਈ ਖੜਾ ਇੱਕ। ਆਰਡਰ ਉਡਰ ਬਹੁਤ ਵਧੀਆ ਇਹਦਾ ਵੀ, ਥਣਾਂ ਦੀ ਸਪੇਸ ਬਹੁਤ ਆ। ਪਹਿਲੇ ਸੂਏ ਸੂਈ ਬਾਈ?
ਨਾ ਬਾਈ, ਦੂਜੇ।
ਦੂਜੇ ਸੂਏ ਸੂਈ ਆ ਮੱਝ। ਲੇਵੇ ਦੀ ਸਾਫ ਆ।
तो क्या मोल है भाई? 1.25।
1.25 ਰੇਟ ਆ।
मोबाइल पर देखो, 25 की मेरे को।
ਥਣਾਂ ਥੁਣਾਂ।